ਚਲੋ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫਿਜ਼ੀਕਲੀ ਹੈਂਡੀਕੈਪਡ ਐਸੋਸੀਏਸ਼ਨ ਪੰਜਾਬ ਵੱਲੋਂ ਐਕਟ ਦੋ ਹਜ਼ਾਰ ਸੋਲਾਂ P W D ਦੇ ਉੱਤੇ ਇੱਕ ਸੈਮੀਨਾਰ ਕਰਾ ਰਹੇ ਹਾਂਗੇ ਗੁਰਦੁਆਰਾ ਨਾਨਕਸਰ ਚੀਮਾ ਮੰਡੀ ਵਿਖੇ, ਜਿੱਥੇ ਅੱਜ ਸੈਮੀਨਾਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਡੈਲੀਗੇਟ ਦੇ ਤੌਰ ਤੇ ਸਾਥੀ ਪਹੁੰਚੇ ਨੇ। ਉੱਥੇ ਐਰੋ ਇੰਡਸਟਰੀ ਤੋਂ ਸਾਡੇ ਵਿਚਕਾਰ ਸਿਮਰਪ੍ਰੀਤ ਸਿੰਘ ਜੀ ਪਹੁੰਚੇ ਨੇ, ਜਿਹੜੇ ਕਿ ਐਕੋਰੇਟ ਦੇ ਨਾਂ ਤੇ ਵੀਲਚੇਅਰ ਜਾਂ ਹੋਰ ਜਿਹੜਾ ਸਮਾਨ ਲੋੜਵੰਦ ਅੰਗਹੀਨਾਂ ਲਈ ਬਣਾਇਆ ਜਾਂਦਾ, ਉਹ ਬਣਾਉਂਦੇ ਨੇ। ਤੇ ਇਹਨਾਂ ਨੇ ਐਕਟ ਦੋ ਹਜ਼ਾਰ ਸੋਲਾਂ ਦੀਆਂ ਜਿਹੜੀਆਂ ਕਾਪੀਆਂ ਨੇ, ਉਹ ਵੀ ਸੰਸਥਾ ਨੂੰ ਛਪਾ ਕੇ ਦਿੱਤੀਆਂ ਨੇ ਤੇ ਨਾਲ ਹੀ ਇਹ ਅੱਜ ਇੱਥੇ ਸਮਾਨ ਲੈ ਕੇ ਆਏ ਨੇ। ਇਹ ਚਾਹੁੰਦੇ ਨੇ ਕਿ ਸਾਡੇ ਵਿਚਕਾਰੋਂ ਐਡ ਤੇ ਜਿਹੜਾ ਵਿੱਚ ਵਿਚਾਲੇ ਵਾਲੇ ਵਿਚੋਲੇ ਹੁੰਦੇ ਨੇ, ਉਹ ਖਤਮ ਹੋ ਕੇ ਸਿੱਧਾ ਗਾਹਕ ਨਾਲ ਜੁੜੀਏ। ਇਹ ਅੱਜ ਅੰਗਹੀਣ ਸਾਥੀਆਂ ਨੂੰ ਉਹ ਸਾਰਾ ਡਿਸਪਲੇ ਵੀ ਕਰਨਗੇ ਵੀ ਕਿਸ ਤਰ੍ਹਾਂ ਦੀ ਉਹਨਾਂ ਨੂੰ ਪੁਨਰਵਾਸ ਲਈ ਲੋੜੀਂਦੇ ਉਪਕਰਨ ਨੇ ਜਿਹੜੇ, ਉਹ ਬਹੁਤ ਹੀ ਸਸਤੇ ਰੇਟਾਂ ਤੇ ਸਾਨੂੰ ਜਿਹੜੇ ਸੰਸਥਾ ਰਾਹੀਂ ਸਾਥੀ ਆਇਆ ਕਰਨਗੇ, ਉਹਨਾਂ ਨੂੰ ਦਿਆ ਕਰਨਗੇ। ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਉਹ ਸਾਰੀ ਸਾਥੀ ਸਿਮਰਪ੍ਰੀਤ ਸਿੰਘ ਜੀ ਦੇਣਗੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਪ੍ਰੀਤ ਸਿੰਘ ਹੈ ਜੀ। ਮੈਂ ਲੁਧਿਆਣਾ ਸ਼ੇਰਪੁਰ ਤੋਂ ਐਰੋ ਇੰਡਸਟਰੀਜ਼ ਦਾ ਓਨਰ ਤੇ ਸਾਡੇ ਪ੍ਰੋਡਕਟਸ ਨੇ ਐਕਿਊਰੇਟ ਬ੍ਰਾਂਡ ਦੇ ਵਿੱਚ। ਅਸੀਂ ਕਾਫੀ ਕੰਪਨੀਆਂ ਨੂੰ O E M ਕਰਕੇ ਦਿੰਨੇ ਆ ਔਰ ਅਸੀਂ ਆਪਣੇ ਬ੍ਰਾਂਡ ਦੇ ਵਿੱਚ ਵੀ ਪ੍ਰੋਡਕਟਸ ਦਿੰਨੇ ਆ, ਪਰ ਸਾਡੀ ਇੱਕ ਇਹ ਸੋਚ ਹੈ ਕਿ ਜਿਹੜੇ ਲੋੜਵੰਦ ਨੇ, ਜਿਹੜੇ ਕਿ ਇਹਨਾਂ ਦੀ ਸੰਸਥਾ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਪ੍ਰੋਡਕਟ ਮਾਰਕੀਟ ਦੇ ਨਾਲੋਂ ਘੱਟ ਰੇਟ ਤੇ ਮਿਲਣ ਤਾਂ ਕਿ ਇਹ ਈਜ਼ੀਲੀ ਅਫੋਰਡੇਬਲ ਹੋਣ ਇਹਨਾਂ ਦੇ, ਤਾਂ ਕਿ ਜਿਹੜੇ ਡੇ ਟੂ ਡੇ ਆਪਣਾ ਜਿਹੜਾ ਕੰਮ ਕਰਨ 'ਚ ਜਿਹੜੇ ਅੰਗਹੀਨ ਨੇ, ਜਿਹੜੇ ਪੋਸੀਬਲ ਨਹੀਂ ਕੰਮ ਕਰ ਪਾ ਰਹੇ ਵੱਧ ਰੇਟ ਦੀ ਚੀਜ਼ ਹੋਣ ਕਰਕੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਉਸ ਪ੍ਰੋਡਕਟ ਨੂੰ ਵਧੀਆ ਤਰੀਕੇ ਬਣਾ ਕੇ ਔਰ ਐਸੇ ਰੇਟ ਤੇ ਦਈਏ ਤਾਂ ਕਿ ਹਰ ਬੰਦੇ ਦੇ ਈਜ਼ੀਲੀ ਅਫੋਰਡ ਕਰ ਸਕੇ। ਔਰ
ਕਿਹੜੇ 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 ਤੁਹਾਡੇ ਕੋਲ ਸਮਾਨ ਪਿਆ?
ਸਾਡੇ ਕੋਲੇ ਸਮਾਨ ਦੇ ਵਿੱਚ ਵੀਲ ਚੇਅਰਸ ਨੇ ਜੀ। ਵੀਲ ਚੇਅਰ ਸਾਡੇ ਕੋਲੇ ਚਾਰ ਤਰ੍ਹਾਂ ਦੀ ਵੀਲ ਚੇਅਰ ਹੈ, ਅਟੈਂਡੈਂਟ ਬ੍ਰੇਕ ਵਾਲੀ ਵੀ ਹੈਗੀ ਹੈ ਜੀ। ਔਰ ਫਿਰ ਸਾਡੇ ਕੋਲ ਵਾਕਰ ਆ ਜਾਂਦੀ ਜੀ, ਵਾਕਰ ਵਿਦ ਵੀਲ ਹੈ, ਵਿਦਆਊਟ ਵੀਲ ਹੈ। ਫਿਰ ਸਾਡੇ ਕੋਲ ਕਮੋਡ ਚੇਅਰ ਆ ਜਾਂਦੀ ਹੈ ਜੀ। ਕਮੋਡ ਚੇਅਰ ਦੇ ਵਿੱਚ ਵੀ ਸਾਡੇ ਕੋਲ ਕਾਫੀ ਮਾਡਲ ਨੇ। ਕਮੋਡ ਸਟੂਲ ਆ ਜਾਂਦੇ ਹੈ ਜੀ। ਕਮੋਡ ਸਟੂਲ ਤੋਂ ਬਾਅਦ ਸਾਡੇ ਕੋਲ ਵਾਕਿੰਗ ਸਟਿਕ ਆ ਜਾਂਦੀ ਹੈ ਜੀ। ਫਿਕਸ ਵਾਕਰ ਵੀ ਹੈਗੇ ਸਾਡੇ ਕੋਲ। ਮਤਲਬ ਇੱਕ ਲੋੜਵੰਦ ਵਾਸਤੇ ਤਕਰੀਬਨ ਹਰ ਤਰ੍ਹਾਂ ਦੀ ਚੀਜ਼ ਸਾਡੇ ਕੋਲ ਉਪਲਬਧ ਹੈਗੀ ਜੀ। ਔਰ ਇਹ ਸਾਰੀਆਂ ਸਾਡੀਆਂ ਆਪਦੀਆਂ ਬਣਾਈਆਂ ਹੋਈਆਂ ਨੇ, ਸਾਡੀ ਆਪਣੀ ਫੈਕਟਰੀ ਹੈ ਜੀ। ਔਰ ਜੋ ਵੀ ਅਸੀਂ ਬਣਾਉਂਦੇ ਆ, ਸਾਰਾ ਕੁਝ ਇਸ ਚੀਜ਼ ਦਾ ਧਿਆਨ ਰੱਖ ਕੇ ਬਣਾਉਂਦੇ ਆ ਕਿ ਅੱਗੋਂ ਜਿਹਨੇ ਵਰਤਣਾ ਹੈ, ਉਹ ਇਸ ਚੀਜ਼ ਦਾ ਲੋੜਵੰਦ ਹੈ, ਤਾਂ ਕਿ ਉਹਦੇ ਨਾਲ ਕੋਈ ਧੱਕਾ ਨਾ ਹੋਵੇ ਕਿਸੇ ਤਰ੍ਹਾਂ ਦਾ।
ਆਮ ਆਮ ਕੰਪਨੀਆਂ ਨਾਲੋਂ ਕਿੰਨਾ ਕੁ ਫਰਕ ਹੈ ਤੁਹਾਡਾ?
ਆਮ ਕੰਪਨੀਆਂ ਨੂੰ ਅਸੀਂ ਆਮ ਕੰਪਨੀਆਂ ਨੂੰ ਬਣਾ ਕੇ ਦਿੰਨੇ ਆ ਔਰ ਉਹ ਆਪਦਾ ਪ੍ਰੋਫਿਟ ਹੋਰ ਜੋੜਦੇ ਆ, ਡਬਲ ਤੋਂ ਉੱਤੇ ਕਰਕੇ ਵੇਚਦੇ ਨੇ। ਸਾਡਾ ਰੇਟ ਘੱਟ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਰੇਟ ਹੈ, ਜਿਹੜਾ ਅਸੀਂ ਕੰਪਨੀਆਂ ਨੂੰ ਦਿੰਨੇ ਆ ਨੋਮੀਨਲ ਮਾਰਜਨ ਵਾਲਾ, ਅਸੀਂ ਉਹੀ ਰੇਟ ਤੇ ਅਸੀਂ ਪ੍ਰੋਡਕਟ ਤੁਹਾਨੂੰ ਦੇ- ਦੇ ਸਕੀਏ।